ਸ਼੍ਰੋਮਣੀ ਅਕਾਲੀ ਦਲ ਤਾਂ ਚੜ੍ਹਦੀ ਕਲਾ ਦੇ ਵਿੱਚ ਹੈ।
ਚੜ੍ਹਦੀ ਕਲਾ ਸੀਰਾ ਜੀ, ਦੇਖੋ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਪੁੱਛ ਰਹੀ ਹੈ ਵੀ ਕਿਹੜੀ ਸ਼੍ਰੋਮਣੀ ਅਕਾਲੀ ਦਲ?
ਨਹੀਂ, ਗੱਲ ਸੁਣੋ, ਇਹ ਧੜੇਬੰਦੀਆਂ ਤਾਂ ਲੀਡਰਾਂ ਦੀ ਖਿੱਚੋਤਾਣ ਇਹ ਅੱਜ ਤੋਂ ਨਹੀਂ ਹੈ, ਇਹ ਸ਼ੁਰੂ ਤੋਂ ਚੱਲਦੀ ਆਈ ਹੈ।
ਤਾਂ ਸ਼੍ਰੋਮਣੀ ਅਕਾਲੀ ਚਾਰ ਪੰਜ ਬਣ ਗਏ।
ਕਾਂਗਰਸ 'ਚ ਕਿੱਡੀ ਵੱਡੀ ਧੜੇਬੰਦੀ ਹੈ, ਪਾਰਟੀ ਦਾ ਪ੍ਰਧਾਨ ਮੌਜੂਦਾ ਐਲਓਪੀ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਸੀਐਮ, ਉਹ ਪਾਰਟੀ ਨੇ ਚੋਣ ਕੰਪੇਨ 'ਚ ਨਹੀਂ ਆਸ਼ੂ ਜੀ ਨੇ ਬੁਲਾਏ। ਅੱਜ ਸਿਮਰਜੀਤ ਸਿੰਘ ਬੈਂਸ ਦਾ ਬਿਆਨ ਹੈ ਕਿ ਸਾਨੂੰ ਜਿਸ ਹਾਲਾਤ 'ਚ ਪਾਰਟੀ ਲੜੀ ਹੈ, ਦੇਖੋ ਆਪਣੇ ਨਾਲ ਲੜਨਾ, ਆਪਣੀ ਪਾਰਟੀ ਤੋਂ ਕੁਝ ਬੰਦੇ ਬਾਗੀ ਹੋਏ, ਪਾਰਟੀ ਨਾਲ ਬਗਾਵਤ ਕੀਤੀ, ਪਾਰਟੀ ਨਾਲ ਘਿਰਤ ਘਣਤਾ ਕੀਤੀ, ਉਹਨਾਂ ਨੇ ਲੱਤਾਂ ਖਿੱਚੀਆਂ। ਡਿਫੈਂਸ ਕਰ ਰਹੇ ਹਾਂ ਅਸੀਂ ਆਮ ਆਦਮੀ ਪਾਰਟੀ ਤੋਂ, ਡਿਫੈਂਸ ਕਰ ਰਹੇ ਹਾਂ ਕਾਂਗਰਸ ਤੋਂ, ਡਿਫੈਂਸ ਕਰ ਰਹੇ ਹਾਂ ਬੀਜੇਪੀ ਤੋਂ। ਸਾਡੇ ਪਿੱਛੋਂ ਸਾਡੇ ਸਾਡੇ ਲੱਤਾਂ ਖਿੱਚ ਰਹੇ ਨੇ, ਝੁੱਗਾ ਖਿੱਚ ਰਹੇ ਨੇ, ਭੱਜਣ ਨਹੀਂ ਦੇ ਰਹੇ।
ਰਾਜਾ ਵੜਿੰਗ
ਸਾਰੀਆਂ ਧਿਰਾਂ ਇੱਕੋ ਹੀ ਬੰਦੇ ਨੂੰ ਟਾਰਗੇਟ ਕਰ ਰਹੀਆਂ, ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ।
ਸੋ ਹੁਣੇ ਹੁਣੇ ਲੁਧਿਆਣਾ ਵਿੱਚ ਜਿਹੜਾ ਕਿ ਚੋਣਾਂ ਦਾ ਕੰਮ ਨਿਬੜਿਆ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਗੱਲ ਕਰੀਏ ਵੋਟਾਂ ਦੀ ਤਾਂ ਕਾਫੀ ਘੱਟ ਵੋਟਾਂ ਆਈਆਂ ਨੇ। ਇਸ ਸਮੇਂ ਸਾਡੇ ਨਾਲ ਹਲਕਾ ਅਮਰਗੜ੍ਹ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਜੁਝਾਰੂ ਵਰਕਰ ਕਹਿ ਦਈਏ ਜੀ ਸੀਰਾ ਬਨਭੌਰਾ ਸਾਡੇ ਨਾਲ ਨੇ। ਉਸ ਹਾਰ ਤੇ ਚਰਚਾ ਕਰਾਂਗੇ ਵੀ ਜਿਹੜੀ ਇਹ ਹਾਰ ਹੋਈ ਆ ਕੀ ਕਾਰਨ ਬਣੇ ਨੇ, ਕੀ ਇਸ ਤੋਂ ਵੱਧ ਉਮੀਦ ਸੀ, ਕਿੰਨੀ ਕੁ ਉਮੀਦ ਸੀ, ਸਾਰੀਆਂ ਗੱਲਾਂ ਕਰਾਂਗੇ ਸੀਰਾ ਬਨਭੌਰਾ ਦੇ। ਸੀਰਾ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸੀਰਾ ਜੀ, ਸਪਸ਼ਟ ਗੱਲ ਕਰੂੰਗਾ ਵੀ ਬਹੁਤ ਘੱਟ ਜਿਹੜੀਆਂ ਕਿ ਵੋਟਾਂ ਨਿਕਲੀਆਂ ਨੇ, ਕੀ ਮੰਨਦੇ ਹੋ?
ਦੇਖੋ, ਗੱਲ ਇਹ ਹੈ ਕਿ ਜਿਸ ਪਰਿਸਥਿਤੀਆਂ ਦੇ ਵਿੱਚ ਪਾਰਟੀ ਇਸ ਵਕਤ ਲੰਘ ਰਹੀ ਹੈ, ਜਿਸ ਘਟਨਾਕ੍ਰਮ 'ਚ ਸ਼੍ਰੋਮਣੀ ਅਕਾਲੀ ਦਲ ਪਿਛਲੇ ਛੇ ਮਹੀਨਿਆਂ ਚੋਂ, ਸੱਤ ਅੱਠ ਮਹੀਨਿਆਂ ਚੋਂ, ਦੋ ਸਾਲਾਂ ਤੋਂ ਪਾਰਟੀ ਜਿਸ ਸਿਸਟਮ ਦੇ ਵਿੱਚ ਉਲਝ ਕੇ ਮਤਲਬ ਨਿਕਲ ਕੇ ਇੱਕ ਪਹਿਲੀ ਚੋਣ ਦੇ ਵਿੱਚ ਪਾਰਟੀ ਨੇ ਪ੍ਰਦਰਸ਼ਨ ਕੀਤਾ, ਉਹਦੇ ਤੋਂ ਸਾਨੂੰ ਇਸ ਗੱਲ ਤੇ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਪਾਰਟੀ ਦੇ ਜਿਹੜਾ ਡਾਟੇ ਦੇ ਤੌਰ ਤੇ ਜੇ ਆਪਾਂ ਝਾਤ ਮਾਰੀਏ ਤਾਂ ਜਿਹੜਾ ਵੋਟ ਪਰਸੈਂਟੇਜ ਦੇ ਤੌਰ ਤੇ ਦੇਖੀਏ ਤਾਂ ਪਾਰਟੀ ਦੀ ਵੋਟ ਦੋ ਹਜ਼ਾਰ ਬਾਈ ਨਾਲੋਂ ਵਧੀ ਹੈ, ਹਾਲਾਂਕਿ ਦੂਜੀਆਂ ਪਾਰਟੀਆਂ ਦੀ ਵੋਟ ਘਟੀ ਹੈ।
ਹੂੰ ਕੋਈ ਸ਼ੱਕ ਨਹੀਂ, ਹੂੰ
ਦੋ ਹਜ਼ਾਰ ਚੌਵੀ ਦੇ ਵਿੱਚ ਪਾਰਟੀ ਦੀ ਵੋਟ ਉਸ ਹਲਕੇ ਤੋਂ ਵੈਸਟ ਤੋਂ ਸਿਰਫ ਤੇ ਸਿਰਫ ਉਨੱਤੀ ਸੌ ਤਿੰਨ ਹਜ਼ਾਰ ਰਹਿ ਗਈ ਸੀ, ਪਰ ਹੁਣ ਵੋਟ ਵੱਧ ਕੇ ਪੌਣੇ ਦਸ ਹਜ਼ਾਰ ਦੇ ਲਗਭਗ ਪਹੁੰਚ ਚੁੱਕੀ ਹੈ। ਪਰ ਜਿਸ ਹਾਲਾਤ ਦੇ ਵਿੱਚ ਪਾਰਟੀ ਨੇ, ਦੇਖੋ ਅੱਜ ਸਾਰੀਆਂ ਧਿਰਾਂ ਇੱਕੋ ਹੀ ਬੰਦੇ ਨੂੰ ਟਾਰਗੇਟ ਕਰ ਰਹੀਆਂ, ਮਾਨਯੋਗ ਸਰਦਾਰ ਸੁਖਬੀਰ ਸਿੰਘ ਬਾਦਲ। ਅਗਰ ਕਾਂਗਰਸ ਦੇ ਟਾਰਗੇਟ ਤੇ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਅਗਰ ਆਮ ਆਦਮੀ ਪਾਰਟੀ ਦੇ ਸਭ ਤੋਂ ਵੱਧ ਟਾਰਗੇਟ ਤੇ ਹੈ ਤਾਂ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ, ਬੀਜੇਪੀ ਦੇ ਟਾਰਗੇਟ ਤੇ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ।
ਕਿਉਂ ਉਹਨਾਂ ਨੂੰ ਇਕੱਲਾ ਸੁਖਬੀਰ ਸਿੰਘ ਬਾਦਲ ਕਿਉਂ ਦਿੰਦਾ, ਕੀ ਗੱਲ ਹੈ?
ਦੇਖੋ, ਜਿਸ ਬੰਦੇ ਲਵੇ ਵਿਜ਼ਨ ਹੋਵੇ, ਜਿਹੜਾ ਬੰਦਾ ਮੁੱਦਿਆਂ ਦੀ ਰਾਜਨੀਤੀ ਕਰਦਾ ਹੋਵੇ, ਜਿਹੜਾ ਬੰਦਾ ਸਮਝੌਤੇ ਮੁੱਦੇ ਦੇ ਆਧਾਰ ਤੇ ਕਰੇ, ਤੱਥਾਂ ਦੇ ਆਧਾਰ ਤੇ ਕਰੇ, ਉਸ ਬੰਦੇ ਦੀ ਰਾਜਨੀਤੀ ਦਾ ਹਮੇਸ਼ਾ ਹੀ ਲੋਕਾਂ ਨੂੰ ਜਿਹੜਾ ਹੈਗਾ ਖਤਰਾ ਮਹਿਸੂਸ ਹੁੰਦਾ ਕਿ ਸਾਡੀਆਂ ਦੁਕਾਨਾਂ ਬੰਦ ਹੋ ਜਾਣਗੀਆਂ।
ਅਗਰ ਇਹੀ ਸੁਖਬੀਰ ਸਿੰਘ ਬਾਦਲ ਕੇਂਦਰ ਦੇ ਨਾਲ ਸਮਝੌਤਾ ਕਰਕੇ ਇਸ ਗੱਲ ਤੇ ਬੰਦੀ ਸਿੰਘਾਂ ਦੀ ਰਿਹਾਈ, ਪਾਣੀਆਂ ਦਾ ਮੁੱਦਾ, ਐਮਐਸਪੀ ਫਸਲਾਂ ਦੀ ਗਰੰਟੀ, ਇਹਨਾਂ ਯੋਜਨਾਵਾਂ ਨੂੰ ਪਾਸੇ ਰੱਖ ਕੇ ਸਮਝੌਤਾ ਕਰ ਲੈਂਦੇ ਤਾਂ ਫਿਰ ਅੱਜ ਜਿਹੜਾ ਰੁਝਾਨ ਹੈ ਉਹ ਕੁਝ ਹੋਰ ਹੁੰਦਾ।
ਹੂੰ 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 ਹੂੰ
ਪਰ ਜਿਸ ਹਾਲਾਤ 'ਚ ਪਾਰਟੀ ਲੜੀ ਹੈ, ਦੇਖੋ ਆਪਣੇ ਨਾਲ ਲੜਨਾ, ਆਪਣੀ ਪਾਰਟੀ ਤੋਂ ਕੁਝ ਬੰਦੇ ਬਾਗੀ ਹੋਏ, ਪਾਰਟੀ ਨਾਲ ਬਗਾਵਤ ਕੀਤੀ, ਪਾਰਟੀ ਨਾਲ ਘਿਰਤ ਘਣਤਾ ਕੀਤੀ, ਉਹਨਾਂ ਨੇ ਲੱਤਾਂ ਖਿੱਚੀਆਂ।
ਹੂੰ ਹੋ ਗਏ। ਹੂੰ ਹੂੰ
ਡਿਫੈਂਸ ਕਰ ਰਹੇ ਹਾਂ ਅਸੀਂ ਆਮ ਆਦਮੀ ਪਾਰਟੀ ਤੋਂ, ਡਿਫੈਂਸ ਕਰ ਰਹੇ ਹਾਂ ਕਾਂਗਰਸ ਤੋਂ, ਡਿਫੈਂਸ ਕਰ ਰਹੇ ਹਾਂ ਬੀਜੇਪੀ ਤੋਂ।
ਹੂੰ
ਸਾਡੇ ਪਿੱਛੋਂ ਸਾਡੇ ਸਾਡੇ ਲੱਤਾਂ ਖਿੱਚ ਰਹੇ ਨੇ, ਝੁੱਗਾ ਖਿੱਚ ਰਹੇ ਨੇ, ਭੱਜਣ ਨਹੀਂ ਦੇ ਰਹੇ।
ਰਾਜਾ ਵੜਿੰਗ ਜੀ ਦਾ ਹੁਣੀ ਬਿਆਨ ਆਇਆ, ਮੈਂ ਤੁਹਾਡੀ ਗੱਲ ਕੱਟ ਰਿਹਾ, ਉਹ ਕਹਿੰਦੇ ਵੀ ਵਿੱਚੋਂ ਦਾ ਸਮਝੌਤਾ ਵਿੱਚ ਹੀ ਆ, ਬੀਜੇਪੀ ਨਾਲ ਗੱਲਬਾਤ ਹੈਗੀ ਆ।
ਨਹੀਂ ਦੇਖੋ, ਜੇ ਸਮਝੌਤਾ ਵਿੱਚ ਹੁੰਦਾ ਤਾਂ ਮੈਂ ਰਾਜਾ ਵੜਿੰਗ ਸਾਹਿਬ ਨੂੰ ਬੇਨਤੀ ਕਰਨੀ ਚਾਹਣਾ ਹੈ ਕਿ ਸਮਝੌਤੇ ਦੀ ਰਾਜਨੀਤੀ ਵੜਿੰਗ ਸਾਹਿਬ ਤੁਸੀਂ ਕਰਦੇ ਹੋ, ਵਿਰੋਧੀ ਧਿਰ ਦੇ ਵਿੱਚ ਕਾਂਗਰਸ ਹੈ, ਪਰ ਲੱਗਦਾ ਹੈ ਨਹੀਂ, ਲੱਗਦਾ ਹੈ ਕਿ ਸੁਖਬੀਰ ਸਿੰਘ ਬਾਦਲ ਵਿਰੋਧੀ ਧਿਰ 'ਚ ਹੈ।
ਹੂੰ ਹੂੰ ਹੂੰ
ਜਿਸ ਤਰ੍ਹਾਂ ਹਰ ਮੁੱਦਾ ਅਸੀਂ ਚੱਕਦੇ ਹਾਂ, ਕੱਲ ਸਮੁੱਚੀ ਆਮ ਆਦਮੀ ਪਾਰਟੀ ਸੁਖਬੀਰ ਸਿੰਘ ਬਾਦਲ ਦੇ ਖਿਲਾਫ ਬੋਲੀ। ਕਿਉਂ ਬੋਲੀ ਹਰਜੋਤ ਸਿੰਘ ਬੈਂਸ ਤੋਂ?
ਹੂੰ
ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਲੀਅਰ ਕੀਤਾ ਕਿ ਕੈਬਨਿਟ ਦੀ ਮਨਜ਼ੂਰੀ ਦੇ ਵਿੱਚ ਮੁੱਖ ਮੰਤਰੀ ਦੇ ਪਰ ਕੱਟ ਕੇ ਚੀਫ ਸੈਕਟਰੀ ਨੂੰ ਪਾਵਰਾਂ ਦੇ ਦਿੱਤੀਆਂ ਗਈਆਂ।
ਹੂੰ ਹੂੰ ਹੂੰ
ਸੋ ਇਸ ਕਰਕੇ ਰਾਜੇ ਵੜਿੰਗ ਨੂੰ ਮੈਂ ਬੇਨਤੀ ਕਰਨੀ ਚਾਹਣਾ, ਆਪਣੀ ਪਾਰਟੀ ਦਾ ਖਿਆਲ ਕਰੋ।
ਹੂੰ ਹੂੰ
ਐਮਪੀ ਹੁੰਦੇ ਹੋਏ, ਪ੍ਰਧਾਨ ਹੁੰਦੇ ਹੋਏ ਤੁਹਾਨੂੰ ਲੁਧਿਆਣਾ ਵੈਸਟ ਦੇ ਵਿੱਚ ਆਸ਼ੂ ਜੀ ਨੇ ਬੁਲਾਇਆ ਤੱਕ ਨਹੀਂ, ਚੋਣ ਕੰਪੇਨ ਦੇ ਵਿੱਚ ਨਹੀਂ ਬੁਲਾਇਆ ਕਿ ਤੁਹਾਡੀ ਧੜੇਬੰਦੀ ਜੱਗ ਜ਼ਾਹਰ ਹੈ, ਔਰ ਜੇ ਸਾਡਾ ਸਮਝੌਤਾ ਹੋਊਗਾ ਤਾਂ ਵੀ ਸਾਡਾ ਜੱਗ ਜ਼ਾਹਰ ਹੋਊਗਾ, ਅਗਰ ਸਾਡੀ ਉਹਨਾਂ ਨਾਲ ਵਿਰੋਧਤਾ ਤਾਂ ਵੀ ਜੱਗ ਜ਼ਾਹਰ ਹੈ।
ਹੂੰ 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 ਧੜੇਬੰਦੀਆਂ ਸੀਰਾ ਜੀ ਹਰੇਕ ਪਾਰਟੀ ਚਲੋ ਹੁੰਦੀਆਂ ਨੇ, ਕਾਂਗਰਸ 'ਚ ਵੀ ਨੇ ਨਾ। ਜਿਹੜੀ ਅਕਾਲੀ ਦਲ ਦੀ ਪਰ ਵੋਟ ਪਰਸੈਂਟੇਜ ਘਟੀ ਆ, ਕੀ ਲੱਗਦਾ ਜਿਹੜੇ ਪੁਰਾਣੇ ਰੋਸੇ ਸੀਗੇ ਜਾਂ ਕਹਿ ਦਈਏ ਪੁਰਾਣੀਆਂ ਜਿਹੜੀਆਂ ਗਲਤੀਆਂ ਸੀਗੀਆਂ, ਅਕਾਲ ਤਖਤ ਤੇ ਗਿਆ, ਵੱਡੀ ਗੱਲ ਸਾਹਮਣੇ ਆਈ, ਸਾਰਾ ਕੁਝ ਵੇਰਵਾ ਸਾਹਮਣੇ ਆਇਆ, ਕਿ ਲੋਕਾਂ ਦੇ ਦਿਲਾਂ 'ਚ ਨਿਕਲ ਹੀ ਨਹੀਂ ਹਜੇ ਗੱਲਾਂ ਉਹ?
ਦੇਖੋ ਗੱਲ ਸੁਣੋ, ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਵੋਟ ਪਰਸੈਂਟੇਜ ਘਟੀ, ਅਗਰ ਤੁਸੀਂ ਇਹਨੂੰ ਭੂਗੋਲਿਕ ਤਰੀਕੇ ਨਾਲ ਅਸੀਂ ਤੁਸੀਂ ਐਨਾਲਿਸਿਸ ਕਰਦੇ ਹੋ ਨਾ, ਸਟੱਡੀ ਕਰਦੇ ਹੋ, ਜਿਹੜੀ ਲੁਧਿਆਣਾ ਵੈਸਟ ਸੀਟ ਹੈ ਇਹਦੇ ਤੇ ਇਹ ਦਸਵੀਂ ਵਿਧਾਨ ਸਭਾ ਇਲੈਕਸ਼ਨ ਹੈ।
ਹੂੰ ਹੂੰ ਹੂੰ
ਦਸਵੀਂ ਵਿਧਾਨ ਸਭਾ ਇਲੈਕਸ਼ਨ ਦੇ ਵਿੱਚ ਛੇ ਵਾਰੀਆਂ 'ਚ ਇੱਥੇ ਕਾਂਗਰਸ ਜੇਤੂ ਰਹੀ ਹੈ, ਦੋ ਵਾਰੀ ਐਸਏਡੀ ਭਾਰਤੀ ਜਨਤਾ ਪਾਰਟੀ ਔਰ ਇੱਕ ਵਾਰੀ ਆਮ ਆਦਮੀ ਪਾਰਟੀ ਔਰ ਦਸਵੀਂ ਵਾਰੀ ਫੇਰ ਆਮ ਆਦਮੀ ਪਾਰਟੀ।
ਹੂੰ ਜੀ ਹਾਂ ਪਾਰਟੀ।
ਇਸ ਪਰਿਸਥਿਤੀਆਂ ਦੇ ਵਿੱਚ ਉਸ ਹਲਕੇ ਦੇ ਵਿੱਚ ਸਤਾਰਾਂ ਵਾਰਡ ਹੈ।
ਹੂੰ
ਸਤਾਰਾਂ ਵਾਰਡਾਂ ਦੇ ਵਿੱਚੋਂ ਦਸ ਵਾਰਡਾਂ ਤੇ ਸ਼੍ਰੋਮਣੀ ਅਕਾਲੀ ਦਲ ਕਦੇ ਵੀ ਕੌਂਸਲਰ ਦੀ ਇਲੈਕਸ਼ਨ ਲੜਿਆ ਹੀ ਨਹੀਂ, ਕਮਲ ਦੇ ਫੁੱਲ ਤੇ ਬੀਜੇਪੀ ਇਲੈਕਸ਼ਨ ਲੜਦੀ ਰਹੀ ਆ।
ਹੂੰ
ਸੋ ਇਹਨਾਂ ਹਾਲਾਤਾਂ 'ਚ ਸ਼ਹਿਰੀ ਵੋਟਰ ਨੂੰ ਆਪਦੇ ਨਾਲ ਜੋੜਨਾ, ਸ਼ਹਿਰੀ ਵੋਟਰ ਨੂੰ ਪ੍ਰਭਾਵਿਤ ਕਰਨਾ, ਹਰ ਗਲੀ 'ਚ ਹਰ ਸਕੂਲ ਦੇ ਵਿੱਚ ਬੂਥ ਲਾ ਕੇ ਪਾਰਟੀ ਪ੍ਰਧਾਨ ਦਾ ਉੱਥੇ ਪਹੁੰਚਣਾ, ਪਾਰਟੀ ਪ੍ਰਧਾਨ ਦਾ ਨੌਜਵਾਨਾਂ ਨੂੰ ਨਾਲ ਜੋੜ ਕੇ ਔਰ ਪੰਜਾਬ ਦੇ ਮੌਜੂਦਾ ਹਾਲਾਤ ਦੇ ਦਰਮਿਆਨ ਵੀ ਇਲੈਕਸ਼ਨ ਨੂੰ ਕੰਪੇਨ ਕਰਕੇ ਸਿਰੇ ਤੇ ਲੈ ਕੇ ਜਾਣਾ ਔਰ ਇਹਨਾਂ ਇਕਵੰਜਾ ਪਰਸੈਂਟ ਪੋਲਿੰਗ ਦੇ ਆਧਾਰ ਤੇ ਸਾਡੀ ਵੋਟ ਪ੍ਰਤੀਸ਼ਤਤਾ ਵਧੀ ਹੈ, ਜਦਕਿ ਅਗਰ ਤੁਸੀਂ ਪਰਸੈਂਟੇਜ ਦੇ ਹਿਸਾਬ ਨਾਲ ਲਾਓ ਔਰ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਅਸੀਂ ਤਿੰਨ ਗੁਣਾ ਵਧੇ ਹਾਂ।
ਹੂੰ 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 ਜੀ ਹੂੰ ਵਧੀਆ।
ਔਰ ਸਾਨੂੰ ਲੱਗਦਾ ਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਿੰਨੀਆਂ ਚੁਣੌਤੀਆਂ ਨੂੰ ਸਵੀਕਾਰ ਕੀਤਾ, ਜਿੰਨੀਆਂ ਚੁਣੌਤੀਆਂ ਨਾਲ ਲੜੇ ਆ ਉਹ ਪਿਛਲੇ ਦਿਨਾਂ 'ਚ, ਪਿਛਲੇ ਮਹੀਨਿਆਂ 'ਚ, ਉਹਨਾਂ ਨੂੰ ਪਾਸੇ ਰੱਖ ਕੇ ਹੁਣ ਪਾਰਟੀ ਸਿਰਫ ਤੇ ਸਿਰਫ ਦੋ ਹਜ਼ਾਰ ਸਤਾਈ ਦੇ ਮਿਸ਼ਨ ਵੱਲ ਨੂੰ ਵਧ ਰਹੀ ਹੈ।
ਹੂੰ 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 ਹੂੰ
ਸਾਨੂੰ ਪੂਰਨ ਆਸ ਹੈ ਕਿ ਜਿਸ ਤਰ੍ਹਾਂ ਲੋਕਾਂ ਨੇ ਲੁਧਿਆਣੇ ਉਹਨਾਂ ਨੂੰ ਪਿਆਰ ਦਿੱਤਾ, ਦੇਖੋ ਇੱਕ ਨਤੀਜਾ ਸਰਕਾਰ ਦੇ ਹੱਕ 'ਚ ਹੀ ਆਉਣਾ, ਕਿਉਂਕਿ ਜਿਮਨੀ ਚੋਣਾਂ ਹਮੇਸ਼ਾ ਹੀ ਸਰਕਾਰਾਂ ਜਿੱਤਦੀਆਂ।
ਹੂੰ ਹੂੰ
ਜੇ ਸ਼੍ਰੋਮਣੀ ਅਕਾਲੀ ਦਲ ਸਰਕਾਰ 'ਚ ਹੁੰਦਾ, ਸੁਖਬੀਰ ਸਿੰਘ ਬਾਦਲ ਸਾਹਿਬ ਪ੍ਰਧਾਨ ਹੁੰਦੇ ਔਰ ਪਾਰਟੀ ਸਾਡੀ ਚੋਣ ਹਾਰਦੀ, ਸਾਡੀ ਪਰਸੈਂਟੇਜ ਘਟਦੀ, ਫਿਰ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਜ਼ਿੰਮੇਦਾਰ ਠਹਿਰਾਏ ਜਾ ਸਕਦੇ ਸੀ।
ਹੂੰ ਨਹੀਂ ਇਹ ਹੂੰ
ਪਰ ਸਰਕਾਰ ਉਹਨਾਂ ਦੀ ਹੈ, ਵਿਰੋਧੀ ਧਿਰ 'ਚ ਕਾਂਗਰਸ ਹੈ, ਸੋ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਤਾਂ ਚੜ੍ਹਦੀ ਕਲਾ ਦੇ ਵਿੱਚ ਹੈ।
ਚੜ੍ਹਦੀ ਕਲਾ ਸੀਰਾ ਜੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ ਤਾਂ ਹੁਣ ਸ਼੍ਰੋਮਣੀ ਅਕਾਲੀ ਦਲ ਵੀ ਪੁੱਛ ਰਹੀ ਹੈ ਵੀ ਕਿਹੜੀ ਸ਼੍ਰੋਮਣੀ ਅਕਾਲੀ ਦਲ? ਹੁਣ ਤਾਂ ਸ਼੍ਰੋਮਣੀ ਅਕਾਲੀ ਚਾਰ ਪੰਜ ਬਣ ਗਿਆ ਜੀ।
ਨਹੀਂ, ਦੇਖੋ ਗੱਲ ਸੁਣੋ, ਸ਼੍ਰੋਮਣੀ ਅਕਾਲੀ ਦਲ ਕਿਹੜਾ ਸ਼੍ਰੋਮਣੀ ਅਕਾਲੀ ਦਲ ਨਹੀਂ, ਸ਼੍ਰੋਮਣੀ ਅਕਾਲੀ ਦਲ ਇੱਕ ਹੈ ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਜਿਹਦਾ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੈ।
ਹੂੰ ਹੂੰ ਹੂੰ
ਐਵੇਂ ਤਾਂ ਤੁਸੀਂ ਸੌ ਸ਼੍ਰੋਮਣੀ ਅਕਾਲੀ ਦਲ ਰਜਿਸਟਰਡ ਕਰਵਾ ਲਓ, ਪਰ ਅਸਲ ਰਜਿਸਟ੍ਰੇਸ਼ਨ ਜਿਹਦੇ ਕੋਲ ਚੋਣ ਨਿਸ਼ਾਨ ਹੈ, ਜਿਹਦੀ ਮੈਂਬਰ ਆਫ ਪਾਰਲੀਮੈਂਟ ਬੀਬੀ ਹਰਸਿਮਰਤ ਕੌਰ ਬਾਦਲ ਹੈ, ਔਰ ਉਹੀ ਮੰਨਿਆ ਜਾਣਾ ਜਿਹਦੇ ਡੈਲੀਗੇਟ ਚੁਣੇਗੇ।
ਹੂੰ ਹੂੰ ਜੀ ਹੂੰ
ਇਹ ਤਾਂ ਸਿਰਫ ਤੇ ਸਿਰਫ ਏਜੰਸੀਆਂ ਦੇ ਕੰਮ ਨੇ, ਪੰਥ ਨੂੰ, ਪਾਰਟੀ ਨੂੰ, ਸਾਡੇ ਧਰਮ ਦੀ ਪਾਰਟੀ ਨੂੰ ਕਮਜ਼ੋਰ ਕਰਕੇ, ਇੱਕ ਵਿਖੜੇ ਪੈਂਡਿਆਂ ਤੇ ਤੋਰ ਕੇ, ਵੱਖੋ ਵੱਖਰੇ ਖੁੰਬਾਂ ਵਾਂਗ ਅਕਾਲੀ ਦਲ ਪੈਦਾ ਕਰਕੇ, ਕਿਤੇ ਨਾ ਕਿਤੇ ਜਿਵੇਂ ਤੁਸੀਂ ਕੁਐਸਚਨ ਪੁੱਟ ਕਰ ਰਹੇ ਹੋ, ਲੋਕਾਂ ਦੇ ਮਨਾਂ 'ਚ ਸ਼ੰਕਾ ਪੈਦਾ ਕਰਕੇ ਕਿ ਅਸਲ ਅਕਾਲੀ ਦਲ ਕੌਣ ਹੈ।
ਹਾਂ ਹੂੰ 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 ਹੈ ਕੀ ਆ, ਕੌਣ ਆ?
ਇਹ ਇਹ ਅੱਜ ਤੋਂ ਨਹੀਂ, ਇਹ ਪਹਿਲਾਂ ਤੋਂ ਵੀ ਚੱਲਦਾ ਆਇਆ।
ਹੂੰ
ਕਦੇ ਅਕਾਲੀ ਦਲ ਉੱਨੀ ਸੌ ਵੀਹ ਬਣ ਗਿਆ, ਕਦੇ ਅਕਾਲੀ ਦਲ ਅੰਮ੍ਰਿਤਸਰ ਬਣ ਗਿਆ, ਕਦੇ ਅਕਾਲੀ ਦਲ ਲੌਂਗੋਵਾਲ ਬਣ ਗਿਆ, ਕਦੇ ਅਕਾਲੀ ਦਲ ਸਮਾਜ ਸੁਧਾਰ ਬਣ ਗਿਆ।
ਹੂੰ ਹੂੰ ਹੂੰ
ਸੋ ਇਸ ਕਰਕੇ ਹੁਣ ਵੀ ਇਹ ਪਰਿਸਥਿਤੀਆਂ ਚੱਲ ਰਹੀਆਂ, ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਇੱਕੋ ਇੱਕ ਹੈ, ਜਿਹਨੇ ਹਮੇਸ਼ਾ ਪੰਜਾਬੀਆਂ ਦੀ ਪਹਿਰੇਦਾਰੀ ਕੀਤੀ ਆ।
ਹੂੰ ਹੂੰ
ਅਗਰ ਇੰਦਰਾ ਗਾਂਧੀ ਨੇ ਐਮਰਜੈਂਸੀ ਦਾ ਐਲਾਨ ਕੀਤਾ, ਦੇਸ਼ 'ਚ ਐਮਰਜੈਂਸੀ ਦਾ ਸਾਹਮਣਾ ਕਰਨਾ ਪਿਆ, ਤਾਂ ਉਦੋਂ ਵੀ ਅਕਾਲੀ ਦਲ ਨੇ ਆਵਾਜ਼ ਚੱਕ ਕੇ ਮਾਨਯੋਗ ਪ੍ਰਕਾਸ਼ ਸਿੰਘ ਬਾਦਲ, ਜਥੇਦਾਰ ਗੁਰਚਰਨ ਸਿੰਘ ਟੌਹੜਾ, ਇਹਨਾਂ ਨੇ ਵਿਰੋਧਤਾ ਕਰਕੇ ਅਕਾਲੀ ਦਲ ਦਾ ਝੰਡਾ ਪਰਚਮ ਲਹਿਰਾਇਆ ਸੀ।
ਹੂੰ ਹੂੰ
ਅੱਜ ਵੀ ਸ਼੍ਰੋਮਣੀ ਅਕਾਲੀ ਦਲ ਹੀ ਪੰਥ ਦੀ ਪਾਰਟੀ, ਪੰਜਾਬ ਦੀ ਪਾਰਟੀ, ਖੇਤਰੀ ਪਾਰਟੀ ਇੱਕੋ ਇੱਕ ਹੈ।
ਕੋਈ ਸ਼ੱਕ ਨਹੀਂ ਸੀਰਾ ਜੀ, ਇਹ 'ਚ ਕੋਈ ਸ਼ੱਕ ਨਹੀਂ, ਖੇਤਰੀ ਪਾਰਟੀ ਆ, ਪੰਥ ਦੀ ਪਾਰਟੀ ਆ, ਪਰ ਜਿਵੇਂ ਹੁਣ ਪਹਿਲਾਂ ਵੀ ਮੈਂ ਗੱਲ ਕਰੀ ਆ, ਕਈ ਅਲੱਗ-ਅਲੱਗ ਧੜੇ ਹੋ ਗਏ। ਜਿਵੇਂ ਕੀ ਲੱਗਦਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ, ਜੇ ਚਲੋ ਆਉਣ ਵਾਲੇ ਸਮੇਂ ਛੱਡੋ, ਜੇ ਹੁਣ ਨਾਲ ਹੁੰਦੇ ਲੁਧਿਆਣੇ ਹੋਰ ਫਰਕ ਪੈਣਾ ਸੀ ਨਾ?
ਦੇਖੋ ਗੱਲ ਸੁਣੋ, ਜਿਹੜੀ ਗੱਲ ਤੁਸੀਂ ਕਹਿੰਦੇ ਹੋ, ਫਰਕ ਤਾਂ ਦੇਖੋ ਜੀ ਆਹ ਉਂਗਲਾਂ ਨੇ ਇੱਕ ਤੇ ਇੱਕ ਗਿਆਰਾਂ, ਫਰਕ ਤਾਂ ਕੁਦਰਤੀ ਗੱਲ ਹੈ ਪੈਣਾ, ਪਰ ਹਰ ਇੱਕ ਦੀ ਇੱਛਾ, ਹਰ ਇੱਕ ਦੀਆਂ ਇੱਛਾਵਾਂ, ਹਰ ਇੱਕ ਦੇ ਆਪਦੇ ਚਾਅ ਸੁਪਨੇ, ਹਰ ਇੱਕ ਬੰਦਾ ਚਾਹੁੰਦਾ ਕੋਈ ਡਿਪਟੀ ਸੀਐਮ ਬਣਨਾ ਚਾਹੁੰਦਾ ਹੈ, ਕੋਈ ਸੀਐਮ ਬਣਨਾ ਚਾਹੁੰਦਾ ਹੈ, ਕੋਈ ਪਾਰਟੀ ਦਾ ਪ੍ਰਧਾਨ ਬਣਨਾ ਚਾਹੁੰਦਾ ਹੈ।
ਹੂੰ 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 ਹੂੰ
ਪਰ ਅਗਰ ਮੈਂ ਮਤਲਬ ਅਗਰ ਤੁਸੀਂ ਇਸ ਨੂੰ ਧਰਾਤਲ ਦੇ ਤੌਰ ਤੇ ਪੰਜਾਬ ਦੇ ਸਿਸਟਮ ਦੇ ਨਾਲ ਜੋੜ ਕੇ ਅਗਰ ਤੁਸੀਂ ਦੇਖੋਗੇ ਤਾਂ ਇਹ ਧੜੇਬੰਦੀਆਂ ਤਾਂ ਲੀਡਰਾਂ ਦੀ ਖਿੱਚੋਤਾਣ ਇਹ ਅੱਜ ਤੋਂ ਨਹੀਂ ਹੈ, ਇਹ ਸ਼ੁਰੂ ਤੋਂ ਚੱਲਦੀ ਆਈ ਹੈ।
ਹੂੰ ਹੂੰ
ਕਾਂਗਰਸ 'ਚ ਕਿੱਡੀ ਵੱਡੀ ਧੜੇਬੰਦੀ ਹੈ, ਪਾਰਟੀ ਦਾ ਪ੍ਰਧਾਨ ਮੌਜੂਦਾ ਐਲਓਪੀ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ ਡਿਪਟੀ ਸੀਐਮ, ਉਹ ਪਾਰਟੀ ਨੇ ਚੋਣ ਕੰਪੇਨ 'ਚ ਨਹੀਂ ਆਸ਼ੂ ਜੀ ਨੇ ਬੁਲਾਏ।
ਹੂੰ ਹੂੰ ਹੂੰ
ਅੱਜ ਸਿਮਰਜੀਤ ਸਿੰਘ ਬੈਂਸ ਦਾ ਬਿਆਨ ਹੈ ਕਿ ਸਾਨੂੰ ਸਾਡਾ ਫੋਨ ਤੱਕ ਨਹੀਂ ਚੱਕਿਆ। ਇਹ ਕਾਂਗਰਸ 'ਚ ਵੀ ਹੈ ਔਰ ਬੀਜੇਪੀ 'ਚ ਇੱਕ ਪਾਸੇ ਸੁਨੀਲ ਜਾਖੜ ਹੋਣੀ, ਇੱਕ ਪਾਸੇ ਸਾਬਕਾ ਜਿਹੜੇ ਆਪਣੇ ਹਰਜੀਤ ਸਿੰਘ ਗਰੇਵਾਲ ਹੋਣੀ, ਸੁਖਮਿੰਦਰਪਾਲ ਸਿੰਘ ਗਰੇਵਾਲ ਹੋਣੀ, ਉਹ ਖੁੱਡੇ ਲਾਈਨ ਲਾਤੀ।
ਹੂੰ ਇਹ ਹੈ। ਹੂੰ ਹੂੰ
ਇਹ ਤਾਂ ਹਰ ਜਗ੍ਹਾ ਚੱਲਦਾ, ਜੇ ਤੁਸੀਂ ਇਕੱਲੇ ਅਕਾਲੀ ਦਲ ਨੂੰ ਹੀ ਟਾਰਗੇਟ ਕੀਤਾ ਜਾਂਦਾ।
ਹੂੰ ਹੂੰ ਨਹੀਂ, ਖੰਡਿਆਰਾ ਤੇ ਖੰਡਾਰਾ ਦਾ ਪਿਆਰਾ ਇਹਨਾਂ ਤੁਹਾਨੂੰ ਲੱਗਦਾ, ਮੇਰੀ ਗੱਲ ਸੁਣੋ, ਤੁਹਾਨੂੰ ਇਹ ਲੱਗਦਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਨ੍ਹਾਂ ਨੂੰ ਵਧੀਆ ਉਹਨਾਂ ਨੇ ਪਾਰਟੀ ਖੜੀ ਕਰੀ, ਨਾਲ ਸੁਖਦੇਵ ਸਿੰਘ ਢੀਂਡਸਾ ਗੱਲ ਕਰੀਏ ਤਾਂ ਮਰਹੂਮ ਨਹੀਂ ਰਹੇ ਪਿਛਲੇ ਸਮੇਂ 'ਚ, ਤਾਂ ਅਕਾਲ ਕਰਕੇ ਜਾਂ ਹੋਰ ਵੱਡੇ ਨੇਤਾ ਗੱਲ ਕਰੀਏ, ਕੀ ਲੱਗਦਾ ਵੀ ਸੁਖਬੀਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਾਂ ਵੱਡੇ ਨੇਤਾ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਿਹੜੇ ਤੱਕੜੀ ਜਿਹੜਾ ਚੌ ਨਿਸ਼ਾਨਾ ਉਹ ਭਾਗ ਨਾਲ ਲੈ ਗਏ ਉਹਦੇ?
ਹੂੰ ਦੇਖੋ, ਜਿਹੜੀ ਉਹਨਾਂ ਦੀ ਮਿਹਨਤ ਸੀ, ਜਿਹੜਾ ਉਹਨਾਂ ਦਾ ਕਰਮ ਸੀ, ਜਿਹੜਾ ਉਹਨਾਂ ਨੇ ਆਪਣੀ ਜ਼ਿੰਦਗੀ ਦੇ ਦੌਰਾਨ ਕਮਾਇਆ ਸੀ, ਉਹਦੀ ਬਰਾਬਰੀ ਕਰਨਾ, ਉਹਨੂੰ ਮੇਰੇ ਸ਼ਬਦਾਂ ਦੇ ਵਿੱਚ ਤੁਲਨਾ ਕਰਨਾ ਮੇਰੇ ਛੋਟੀ ਮੂੰਹ ਬੜੀ ਬਾਤ ਹੈ।
ਹੂੰ ਹੂੰ ਹੂੰ
ਪਰ ਮੈਂ ਇੱਕ ਗੱਲ ਤੁਹਾਨੂੰ ਕਹਿਣਾ ਹੈ ਕਿ ਦੇਖੋ, ਜੋ ਤੁਹਾਡਾ ਪਿਤਾ, ਜੋ ਮੇਰਾ ਪਿਤਾ ਹੈ, ਜੋ ਉਹਨਾਂ ਦੇ ਕਰਮ, ਉਹਨਾਂ ਦੀ ਪਰਸਨੈਲਿਟੀ, ਉੱਥੇ ਤੱਕ ਮੈਂ ਨਹੀਂ ਪਹੁੰਚ ਸਕਦਾ, ਉਹ ਸਦਾ ਹੀ ਅਮਰ ਰਹਿਣਗੇ।
ਹੂੰ
ਪਰ ਜਿਹੜੀ ਗੱਲ ਪ੍ਰਕਾਸ਼ ਸਿੰਘ ਬਾਦਲ ਸਾਹਿਬ ਦੇ ਵੇਲੇ ਸੀ, ਉਹ ਉਹਨਾਂ ਸਮਿਆਂ 'ਚ ਉਦੋਂ ਉਹ ਬਹੁਤ ਚੜ੍ਹਦੀ ਕਲਾ ਸੀ, ਪਰ ਅੱਜ ਹੋਰ ਤੌਰ ਤਰੀਕਾ, ਅੱਜ ਹੋਰ ਮਾਡਰਨ ਯੁੱਗ ਆ, ਅੱਜ ਏ ਆਈ ਦਾ ਜ਼ਮਾਨਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈ।
ਹੂੰ ਚੜ੍ਹਦੀ ਕਲਾ ਸੀ।
ਅੱਜ ਸੁਖਬੀਰ ਸਿੰਘ ਬਾਦਲ ਹੋਰ ਤਰੀਕੇ ਨਾਲ ਟੈਕਲ ਕਰ ਰਹੇ ਨੇ।
ਹੂੰ
ਪਰ ਜੇ ਤੁਸੀਂ ਦੇਖਿਆ ਜਾਵੇ ਤਾਂ ਜੇ ਅੱਜ ਸਰਕਾਰ ਹੁੰਦੀ, ਅੱਜ ਵਜ਼ੀਰੀਆਂ ਹੁੰਦੀਆਂ, ਤਾਂ ਇਹੀ ਲੀਡਰ, ਇਹੀ ਸਾਰਿਆਂ ਨੇ ਸੁਖਬੀਰ ਸਿੰਘ ਬਾਦਲ ਜਿੰਦਾਬਾਦ ਦੇ ਨਾਅਰੇ ਲਾਉਣੇ ਸੀ, ਪਾਰਟੀ ਚੜ੍ਹਦੀ ਕਲਾ 'ਚ ਹੋਣੀ ਸੀ।
ਹੂੰ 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 ਹੂੰ
ਇਹ ਅੱਜ ਨਹੀਂ, ਇਹ ਦੋ ਹਜ਼ਾਰ ਉੱਨੀ ਸੌ ਨੜਿਨਵੇਂ 'ਚ ਵੀ ਹੋਇਆ, ਜਦੋਂ ਸਰਬ ਹਿੰਦ ਅਕਾਲੀ ਦਲ ਬਣਿਆ, ਜਥੇਦਾਰ ਟੌਹੜਾ ਸਾਹਿਬ ਨੇ ਬਣਾਇਆ, ਆਪਣੇ ਕਰਨੈਲ ਸਿੰਘ ਪੰਜੋਲੀ ਵਗੈਰਾ, ਹਰੀ ਸਿੰਘ, ਜੀਰਾ ਸਿੰਘ ਸਾਰੇ ਚਲੇ ਗਏ ਸੀ।
ਹੂੰ ਹੂੰ ਸਾਰੇ ਨਾਲ ਸੀ। ਹੂੰ
ਸੋ ਇਹ ਪਹਿਲਾਂ ਵੀ ਚੱਲਦਾ ਆਇਆ।
ਹੂੰ
ਆਉਣ ਵਾਲੇ ਦਿਨਾਂ 'ਚ ਪਾਰਟੀ ਬੜੀ ਚੜ੍ਹਦੀ ਕਲਾ 'ਚ ਜਾਊਗੀ।
ਹੂੰ
ਇਹਨਾਂ ਸਾਰੇ ਜਿੰਨੇ ਪਰਿਸਥਿਤੀਆਂ, ਇਹਨਾਂ ਘਟਨਾਕ੍ਰਮਾਂ 'ਚੋਂ ਨਿਕਲ ਕੇ ਹੀ ਬੰਦਾ ਤਰਾਸ਼ ਤਰਾਸ਼ ਕੇ ਲੀਡਰ ਬਣਦਾ।
ਹੂੰ ਹੂੰ ਹੂੰ
ਇਹਨਾਂ ਦਿਨਾਂ 'ਚ ਅਸੀਂ ਦੇਖਿਆ ਕਿ ਜੋ ਸੁਖਬੀਰ ਸਿੰਘ ਬਾਦਲ ਇਸ ਵਕਤ ਕੰਪੇਨ ਕਰ ਰਹੇ ਨੇ, ਦੇਖੋ ਸੁਖਬੀਰ ਸਿੰਘ ਬਾਦਲ ਨੂੰ ਧਰਤੀ ਤੇ ਗਰਾਊਂਡ ਤੇ ਉਤਰਨਾ ਪਿਆ ਔਰ ਉਹ ਥੱਲੇ ਜਦੋਂ ਉਤਰੇ ਨੇ, ਉਹਨਾਂ ਨੂੰ ਗਰਾਊਂਡ ਦੀਆਂ ਰਿਐਲਿਟੀਆਂ ਦਾ ਪਤਾ ਲੱਗਿਆ ਕਿ ਮੇਰਾ ਕਿਹੜੇ ਵਰਕਰ ਕੰਮ ਕਰਦੇ ਨੇ, ਕਿਹੜਾ ਮੇਰਾ ਹਲਕਾ ਇੰਚਾਰਜ ਡਿਊਟੀ ਦਿੰਦਾ, ਕਿਹੜਾ ਮੇਰਾ ਸਰਕਲ ਪ੍ਰਧਾਨ ਕੰਮ ਕਰਦਾ।
ਹੂੰ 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 ਹੂੰ
ਸੋ ਮੈਂ ਤਾਂ ਇਸ ਗੱਲ ਨੂੰ ਪਾਰਟੀ ਦਾ ਸ਼ੁਭ ਸ਼ਗਨ ਮੰਨਦਾ ਕਿ ਪਾਰਟੀ ਦਾ ਪ੍ਰਧਾਨ ਡਾਇਰੈਕਟ ਲੋਕਾਂ ਨਾਲ ਜੁੜਿਆ, ਪਾਰਟੀ ਦਾ ਪ੍ਰਧਾਨ ਸਿੱਧਾ ਉਹਦਾ ਲੋਕਾਂ ਨਾਲ ਰਾਬਤਾ ਕਾਇਮ ਹੋਇਆ।
ਹੂੰ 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 ਹੂੰ
ਇੱਕ ਵਰਕਰ ਤੋਂ ਲੈ ਕੇ ਪਾਰਟੀ ਦੇ ਪ੍ਰਧਾਨ ਤੱਕ ਇੱਕ ਸਿੱਧਾ ਰਾਬਤਾ ਜਦੋਂ ਬਣ ਜਾਵੇ ਤਾਂ ਉਸ ਪਾਰਟੀ ਨੂੰ ਕਾਮਯਾਬ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਕੋਈ ਰੋਕ ਸਕਦਾ।
ਔਰ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਣਾ ਚਾਹੁੰਦਾ, ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ, ਦੋ ਹਜ਼ਾਰ ਉੱਨੀ ਦੇ ਵਿੱਚ ਜਿਮਨੀ ਚੋਣਾਂ ਹੋਈਆਂ, ਸ਼ਾਹਕੋਟ ਜਿਮਨੀ ਚੋਣਾਂ ਹੋਈ ਸੀ।
ਹੂੰ ਹੂੰ ਜੀ ਹੂੰ ਹੂੰ
ਆਮ ਆਦਮੀ ਪਾਰਟੀ ਜਦੋਂ ਸੁਖਪਾਲ ਸਿੰਘ ਖਹਿਰਾ ਆਮ ਆਦਮੀ ਪਾਰਟੀ ਸੀਗੇ, ਦੋ ਹਜ਼ਾਰ ਉੱਨੀ ਚ ਰਤਨ ਸਿੰਘ ਕਾਕੜ ਕਲਾਂ ਸ਼ਾਹਕੋਟ ਤੋਂ ਉਮੀਦਵਾਰ ਸੀਗੇ ਆਮ ਆਦਮੀ ਪਾਰਟੀ ਦੇ, ਸਿਰਫ ਉੱਨੀ ਸੌ ਵੋਟ ਪਈ ਸੀ ਦੋ ਹਜ਼ਾਰ ਉੱਨੀ ਚ, ਪਰ ਦੋ ਹਜ਼ਾਰ ਬਾਈ ਚ ਸਰਕਾਰ ਬਣਾਉਂਦੇ ਆ।
ਹੂੰ ਹੂੰ ਹੂੰ
ਅੱਜ ਜੇ ਸਾਨੂੰ ਪੌਣੇ ਦਸ ਹਜ਼ਾਰ ਵੋਟ ਪਈ ਹੈ, ਪਰ ਅਸੀਂ ਦੋ ਹਜ਼ਾਰ ਸਤਾਈ ਚ ਸਰਕਾਰ ਬਣਾਵਾਂਗੇ।
ਹੂੰ ਹੂੰ
ਔਰ ਸਾਡੀ ਸਵਾ ਲੱਖ ਤੇ ਜਿੱਤੀ ਹੋਈ ਬਠਿੰਡਾ ਸੀਟ ਹੈ ਔਰ ਸਾਡੀਆਂ ਜਿੰਨੀਆਂ ਪੰਜ ਸੀਟਾਂ ਤੇ ਸ਼੍ਰੋਮਣੀ ਅਕਾਲੀ ਦਲ ਐਮਪੀ ਸੀਟਾਂ ਤੇ ਬਹੁਤ ਵਧੀਆ ਪ੍ਰਦਰਸ਼ਨ ਕੀਤਾ।
ਹੂੰ
ਆਉਣ ਵਾਲੇ ਸਮੇਂ 'ਚ ਅਸੀਂ ਸਾਰੀਆਂ ਇਹਨਾਂ ਚੁਣੌਤੀਆਂ ਨੂੰ ਸਵੀਕਾਰ ਕਰਦੇ ਹੋਏ ਪਾਰਟੀ ਪ੍ਰਧਾਨ ਦੀ ਅਗਵਾਈ 'ਚ, ਇਹੋ ਜਿਹਾ ਪ੍ਰਧਾਨ ਮਤਲਬ ਕਿਸੇ ਪਾਰਟੀ ਕੋਲੇ ਨਹੀਂ ਜਿਹਦੀ ਚਰਚਾ ਹਰ ਪਾਸੇ ਹੋਵੇ, ਇਹੋ ਜਿਹਾ ਪ੍ਰਧਾਨ ਕਿਸੇ ਕੋਲੇ ਨਹੀਂ ਜਿਹਨੂੰ ਟਾਰਗੇਟ ਹਰ ਪਾਰਟੀ ਕਰਦੀ ਹੋਵੇ, ਹਰ ਮੀਡੀਆ ਹਰ ਪਲੇਟਫਾਰਮ ਤੇ ਸੁਖਬੀਰ ਸਿੰਘ ਬਾਦਲ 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 ਸਵੇਰ ਤੋਂ ਹੁੰਦੀ ਆ।
ਹੂੰ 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 ਹੂੰ
ਅਗਰ ਉਹਦਾ ਡਰ ਹੈ, ਅਗਰ ਉਹਦਾ ਖੌਅ ਹੈ, ਅਗਰ ਉਹਦਾ ਭੈ ਹੈ, ਤਾਂ ਸੁਖਬੀਰ ਸਿੰਘ ਬਾਦਲ ਤੋਂ ਡਰਦੇ ਨੇ।
ਹੂੰ ਹੂੰ
ਭਗਵੰਤ ਮਾਨ ਦਾ ਨਾਂ ਮੁੱਖ ਮੰਤਰੀ ਲੈਂਦੇ ਹੋਏ ਕੋਈ ਕੋਈ ਚੈਨਲ ਨਹੀਂ ਲੈ ਰਿਹਾ।
ਹੂੰ
ਕਿਉਂ? ਉਹਨਾਂ ਨੂੰ ਪਤਾ ਹੈ ਕਿ ਸਾਨੂੰ ਇਸ ਬੰਦੇ ਤੋਂ ਡੇਢ ਸਾਲ ਤੋਂ ਬਿਨਾਂ ਇਸ ਬੰਦੇ ਤੋਂ ਕੋਈ ਕਾਰਗੁਜ਼ਾਰੀ ਰਹਿਣੀ ਨਹੀਂ।
ਹੂੰ
ਸੋ ਸੁਖਬੀਰ ਸਿੰਘ ਬਾਦਲ ਤੋਂ ਆਉਣ ਵਾਲੇ ਸਮੇਂ 'ਚ ਉਹਨਾਂ ਦੇ ਵਿਰੋਧੀ ਡਰ ਰਹੇ ਨੇ। ਉਹਨਾਂ ਦਾ ਵਿਜ਼ਨ ਹੈ, ਅਗਰ ਉਸ ਬੰਦੇ ਨੇ ਪੰਜਾਬ ਦੇ ਵਿੱਚ ਪੰਜ ਲੇਨ ਚਾਰ ਲੇਨ ਸੜਕਾਂ ਦਾ ਜਾਲ ਵਿਛਾਇਆ, ਅਗਰ ਉਸ ਬੰਦੇ ਨੇ ਪੰਜਾਬ 'ਚ ਯਾਦਗਾਰਾਂ ਬਣਾਈਆਂ, ਅਗਰ ਉਸ ਬੰਦੇ ਨੇ ਹਰਮੰਦਰ ਸਾਹਿਬ ਦੇ ਨਾਲ ਗਲਿਆਰਾ ਯੋਜਨਾ ਨੂੰ ਲਾਗੂ ਕੀਤਾ, ਅਗਰ ਉਹਨਾਂ ਨੇ ਰਾਮ ਤੀਰਥ ਦੀ ਜਗ੍ਹਾ
ਹੂੰ ਹੂੰ ਸਾਰਾ ਕੁਝ ਬਣਾਇਆ ਸੀ ਜੀ, ਕੋਈ ਸ਼ੱਕ ਨਹੀਂ, ਸਾਰਾ ਕੁਝ ਬਣਾਇਆ।
ਫਿਰ ਐਡੀ ਡਿਵੈਲਪਮੈਂਟ ਕਰਨ ਤੋਂ ਬਾਅਦ ਆਪਾਂ ਉਸ ਲੀਡਰ ਨੂੰ ਕਿਵੇਂ ਰਿਜੈਕਟ ਕਰ ਸਕਦੇ ਹਾਂ?
ਗੱਲ ਫੇਰ ਹਾਂ ਹੂੰ ਹੂੰ
ਅੱਜ ਉੱਜੜ ਰਹੇ ਪੰਜਾਬ ਨੂੰ ਸੁਖਬੀਰ ਸਿੰਘ ਬਾਦਲ ਵਰਗਾ ਵਿਜ਼ਨਰੀ ਲੀਡਰ ਹੀ ਬਚਾ ਸਕਦਾ ਹੈ।
ਲੋਕਾਂ ਨੂੰ ਸਤਾਈ 'ਚ ਕਿਵੇਂ ਸਮਝਾਵਾਂਗੇ? ਸਤਾਈ ਦੀ ਕੰਪੇਨ 'ਚ ਇਹ ਗੱਲਾਂ ਨੇ, ਲੋਕ ਅੱਜ ਹਜੇ ਵੀ ਪਿੱਛੇ ਹਟੇ ਹੋਏ ਨੇ, ਉਹਨਾਂ ਨੂੰ ਕਿਹੜਾ ਤਰੀਕਾ ਜਿਹੜਾ ਇਹ ਸਮਝਾਉਣ 'ਚ ਕਾਮਯਾਬ ਹੋ ਸਕਾਂਗੇ?
ਦੇਖੋ, ਲੋਕ ਲੋਕਾਂ ਨੂੰ ਲੋਕ ਬੜੇ ਸਿਆਣੇ, ਲੋਕਾਂ ਨੂੰ ਕੋਈ ਨਹੀਂ ਸਮਝਾ ਸਕਦਾ।
ਹੂੰ
ਜੇ ਤੁਸੀਂ ਕਹੋ ਵੀ ਮੈਂ ਚੈਨਲ ਤੇ ਪੰਦਰਾਂ ਘੰਟੇ ਬੋਲੀ ਜਾਵਾਂ ਕਿ ਲੋਕ ਮੈਂ ਸਮਝਾ ਦੂੰ, ਕੋਈ ਨਹੀਂ ਸਮਝਾ ਸਕਦਾ।
ਹੂੰ ਹੂੰ
ਲੋਕਾਂ ਨੇ ਖੁਦ ਫੈਸਲਾ ਲੈਣਾ ਹੁੰਦਾ।
ਜੀ
ਲੋਕ ਪੰਜਾਬ ਦੀ ਇਹੋ ਜਿਹੀ ਮਿੱਟੀ ਆ, ਇਹ ਇਹ ਦੋ ਮਹੀਨਿਆਂ ਦੇ ਵਿੱਚ ਬੰਦੇ ਨੂੰ ਅਰਸ਼ ਤੋਂ ਫਰਸ਼ ਤੇ, ਫਰਸ਼ ਤੋਂ ਅਰਸ਼ ਤੇ ਪਹੁੰਚਾ ਦਿੰਦੇ ਆ।
ਹੂੰ
ਔਰ ਜਿਹੜੀ ਆਮ ਆਦਮੀ ਪਾਰਟੀ ਦੋ ਹਜ਼ਾਰ ਬਾਈ ਤੋਂ ਪਹਿਲਾਂ ਉੱਨੀ ਸੌ, ਦੋ ਹਜ਼ਾਰ, ਪੰਦਰਾਂ ਸੌ ਵੋਟ ਪਈ ਸੀ, ਦਾਖਾ ਜਿਮਨੀ ਚੋਣ ਹੋਈ ਸੀ, ਬਾਈ ਸੌ ਵੋਟ ਪਈ ਸੀ ਉਹਨਾਂ ਦੇ ਕੈਂਡੀਡੇਟ ਮੋਹੀ ਨੂੰ, ਔਰ ਬਾਈ ਦੇ ਵਿੱਚ ਸਰਕਾਰ ਬਣਾਉਂਦੇ ਆ ਬਾਨਵੇਂ ਐਮਐਲਏ ਦੀ।
ਹੂੰ ਜੀ ਹੂੰ ਜੀ ਪਈ ਸੀ ਹੂੰ ਹੂੰ ਹੂੰ
ਸੋ ਇਹ ਪ੍ਰਮਾਤਮਾ ਨੂੰ ਪਤਾ ਹੈ, ਪਰ ਸਾਨੂੰ ਲੱਗਦਾ ਕਿ ਲੋਕ ਖੇਤਰੀ ਪਾਰਟੀ ਵੱਲ, ਪੰਜਾਬ ਦੀ ਪਾਰਟੀ ਵੱਲ ਮੁੜਨਾ ਸ਼ੁਰੂ ਹੋ ਗਏ।
ਹੂੰ ਹੂੰ ਹੂੰ
ਲੋਕ ਚਾਹਣ ਲੱਗੇ ਕਿ ਪੰਜਾਬ ਦੀ ਪਾਰਟੀ ਇੱਕੋ ਇੱਕ ਪਾਰਟੀ, ਇਹਨੂੰ ਤਕੜਾ ਕਰਕੇ ਪੰਜਾਬ ਦੀ ਵਾਂਗਡੋਰ ਇਹਨਾਂ ਨੂੰ ਸੰਭਾਈਏ, ਤਾਂ ਕਿ ਪੰਜਾਬ ਦੇ ਪਾਣੀਆਂ ਦਾ ਰਾਖਾ, ਪੰਜਾਬ ਦੀ ਮਾਂ ਬੋਲੀ ਦਾ ਰਾਖਾ, ਪੰਜਾਬ ਦੀ ਸੱਭਿਅਤਾ ਦਾ ਰਾਖਾ, ਪੰਜਾਬ ਦੇ ਸੱਭਿਆਚਾਰ ਦਾ ਰਾਖਾ, ਸਮੁੱਚੇ ਉੱਜੜ ਰਹੇ ਪੰਜਾਬ ਨੂੰ ਅਗਰ ਬਚਾਉਣਾ ਹੈ ਤਾਂ ਸਿਰਫ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਦੀ ਅਗਵਾਈ 'ਚ ਹੀ ਬਚਾਇਆ ਜਾ ਸਕਦਾ।
ਹੂੰ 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 ਸੋ ਵਾਕਈ ਜੀ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਸਰਦਾਰ ਸੁਖਬੀਰ ਸਿੰਘ ਬਾਦਲ ਕਰਦੇ ਨੇ ਅਤੇ ਕਰਦੇ ਰਹਿਣਗੇ। ਦੋ ਹਜ਼ਾਰ ਸਤਾਈ ਵਿੱਚ ਟਾਰਗੇਟ ਆ ਵੀ ਅ, ਸਾਰੀ ਪਾਰਟੀ ਜਿਹੜੀ ਕਿ ਮਿਹਨਤ ਕਰਕੇ, ਸਖਤ ਮਿਹਨਤ ਕਰਕੇ ਜਿਹੜੀ ਕਿ ਪਾਰਟੀ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਵੇਗੀ। ਇਸ ਤਰ੍ਹਾਂ ਸੀਰਾ ਬਨਭੌਰਾ, ਹਲਕਾ ਅਮਰਗੜ੍ਹ ਤੋਂ। ਧੰਨਵਾਦ ਜੀ।